ਉਹਨਾਂ ਨੂੰ ਰਸ਼ੀਆ ਮਤਲਬ ਆਰਮੀ 'ਚ ਉਹਨਾਂ ਨੂੰ ਕਰ ਦਿੱਤਾ ਗਿਆ ਹੈ। ਹਾਂਜੀ, ਸਰਕਾਰ ਵੱਲੋਂ। ਫੋਨ ਨਹੀਂ ਆਉਂਦਾ ਪਿਆ, ਆਪਣੇ ਬੱਚੇ ਦੀ ਖਾਤਰ ਗਏ ਸੀ ਤੇ ਹੁਣ ਉਹ ਖੁਦ ਨਹੀਂ ਮਿਲਦੇ ਪਏ। ਅਸੀਂ ਉਡੀਕਣ ਡਏ ਬਸ ਉਹਨਾਂ ਨੂੰ। ਬ੍ਰੇਨ ਇਹਨਾਂ ਦਾ ਮਤਲਬ ਆਪਣੇ ਤੋਂ ਇਹਦਾ 2% ਬ੍ਰੇਨ ਹੈਗਾ ਵਾ, ਹਾਂਜੀ, ਆਪਣੇ ਨਾਲੋਂ। ਤੇ ਇਹਦੀ ਐਡੀ ਵੱਡੀ ਪ੍ਰੋਬਲਮ ਨੂੰ ਵੇਖ ਕੇ ਇਹਦੇ ਪਾਪਾ ਨੇ ਆਹ ਡਿਸੀਜਨ ਲਿਆ ਸੀ ਕਿ ਅਸੀਂ ਬਾਹਰ ਜਾਵਾਂਗੇ ਤੇ ਕੁਛ ਇਹਦੇ ਵਾਸਤੇ ਕਰ ਸਕਾਂਗੇ।
ਮੈਨੂੰ ਇਸ ਵੀ ਹੀਰਾ ਸਿੰਘ ਨਾਲ ਗੱਲ ਕੀਤਿਆਂ ਨੂੰ ਕਿੰਨਾ ਚਿਰ ਹੋ ਗਿਆ? ਲਾਸਟ ਕਦੋਂ ਗੱਲ ਹੋਈ ਸੀ ਤੁਹਾਡੀ?
ਸਾਡੀ 24 ਸਤੰਬਰ ਨੂੰ ਹੋਈ ਸੀ ਗੱਲ ਲਾਸਟ, ਉਸ ਤੋਂ ਬਾਅਦ ਕੋਈ ਕਾਲ ਨਹੀਂ ਆ। ਉਹਨਾਂ ਨੂੰ 3 ਮਹੀਨੇ ਹੋ ਜਾਣੇ 24 ਤਰੀਕ ਨੂੰ, ਤੇ 2.5 ਮਹੀਨੇ ਲਾ ਕੇ ਚੱਲੋ ਤੁਸੀਂ। ਮੰਨ ਜਾਂਦੇ ਵਿਚਾਰੇ, ਕਹਿਣ ਵਾਲੇ ਕਹਿੰਦੇ ਵੀ ਆ ਕਿ ਕੁਛ ਹੋ ਵੀ ਗਿਆ ਹੋਏਗਾ। ਅਸੀਂ ਕੀ ਕਰਨਾ, ਮੈਂ ਹੁਣ ਉਡੀਕਦੀ ਪਈ ਆ, ਪਰ ਮੈਂ ਮੰਨਦੀ ਨਹੀਂ ਹਾਲੇ ਵੀ।
ਛੋਟੀ ਜਿਹੀ ਬੱਚੀ ਆ, ਕਿੰਨਾ ਕੁ ਪਾਪਾ ਨੂੰ ਯਾਦ ਕਰਦੀ ਆ? ਪਾਪਾ ਨੂੰ ਵੇਖ ਕੇ ਫੋਟੋਆਂ ਨੂੰ ਚੁੰਮਦੀ ਆ ਤੇ ਕੀ ਗੱਲਾਂ ਕਰਦੀ ਆ ਵੀ ਪਾਪਾ ਜੀ ਕਦੋਂ ਆਉਣਗੇ ਜਾਂ ਕੀ ਕਰਦੀ ਆ?
ਸਰਕਾਰ ਨੂੰ ਸਾਡੀ ਕੀਮਤ ਦਾ ਨਹੀਂ ਪਤਾ ਵੀ ਉਹਨਾਂ ਦੀ ਕਿੰਨੀ ਕੀਮਤ ਸਾਡੀ ਜ਼ਿੰਦਗੀ ਵਿੱਚ। ਸਰਕਾਰ ਆਪਣੀਆਂ ਮਨ ਦੀਆਂ ਸੋਚ ਕਰਨ ਡਈ ਆ, ਪਰ ਉਹਨਾਂ ਦੇ ਪਰਿਵਾਰਾਂ ਨੂੰ ਪਿੱਛੇ ਕਿਸੇ ਨੂੰ ਨਹੀਂ ਵੇਖਣ ਡਈ ਵੀ ਉਹਨਾਂ ਦੇ ਕਿੱਦਾਂ ਦੇ ਪਰਿਵਾਰ ਆ, ਉਹਨਾਂ ਦੀ ਰੋਜ਼ੀ ਰੋਟੀ ਆ ਜਿਹੜੀ ਤੁਸੀਂ ਮਾਰ ਦੇਣੀ ਆ। ਕਿੰਨੇ ਢਿੱਡ ਪਿੱਛੇ ਆ ਉਡੀਕਣ ਡੇ ਉਹਨਾਂ ਨੂੰ, ਜਿਹਦਾ ਕੋਈ ਸਹਾਰਾ ਨਹੀਂ ਹੈਗਾ।
ਮੈਨੂੰ ਇਸ ਵੀ ਉਹਨਾਂ ਦਾ ਵੀਜ਼ਾ ਵੀ ਖਤਮ ਹੋ ਰਿਹਾ ਸੀ ਲਾਸਟ ਉਹਨਾਂ ਦਾ?
ਹਾਂਜੀ, 27 ਦਿਨ ਦਾ ਵੀਜ਼ਾ ਰਹਿ ਗਿਆ ਸੀ ਉਹਨਾਂ ਦਾ ਸਾਰਾ। ਹਾਂਜੀ।
ਤੇ ਕੀ ਉਹਨਾਂ ਨੂੰ ਇਲਾਜ ਦਿੱਤਾ ਗਿਆ ਸੀ, ਕੀ ਕਿਹਾ ਗਿਆ ਸੀ ਉਹਨਾਂ ਨੂੰ ਵੀ ਤੁਹਾਡਾ ਵੀਜ਼ਾ ਵੱਧ ਜਾਊਗਾ ਜਾਂ ਹੋਰ ਕੀ ਕਿਹਾ ਗਿਆ ਸੀ ਉਹਨਾਂ ਨੂੰ?
ਇਹ ਸੀ ਇਹੀ ਕਿਹਾ ਹੈ ਕਿ ਤੁਹਾਨੂੰ ਚੰਗੇ ਪੈਸੇ ਮਿਲ ਜਾਣਗੇ, ਤੁਹਾਨੂੰ ਹੈਲਪਰੀ ਦੀ ਜੋਬ ਮਿਲੇਗੀ ਤੇ ਤੁਹਾਨੂੰ ਤਨਖਾਹ ਵਧੀਆ ਮਿਲ ਜੇਗੀ ਤੇ ਤੁਹਾਡਾ 1 ਸਾਲ ਦਾ ਵੀਜ਼ਾ ਲੱਗ ਜਾਏਗਾ ਉਹਦੇ ਨਾਲ ਹੀ।
ਮੈਨੂੰ ਇਸ ਤੋਂ ਵੀ ਜਿਵੇਂ ਉਹਨਾਂ ਦੱਸਿਆ ਵੀ 2.5 ਲੱਖ ਰੁਪਈਆ ਮਹੀਨੇ ਦਾ ਆਊਗਾ, 15-20 ਲੱਖ ਰੁਪਈਆ ਖਾਤੇ 'ਚ ਪਾਇਆ ਜਾਊਗਾ। ਤੁਹਾਨੂੰ ਕਿਸੇ ਕਿਸਮ ਦਾ ਕੋਈ 2.5 ਲੱਖ ਰੁਪਏ ਮਹੀਨਾ ਆ ਰਿਹਾ ਵਾ ਜਾਂ ਤੁਹਾਨੂੰ ਕਿਸੇ ਕਿਸਮ ਦੇ ਕੋਈ ਜਾਣ ਤੋਂ ਪਹਿਲਾਂ 15 ਲੱਖ ਰੁਪਈਆ ਤੁਹਾਡੇ ਖਾਤੇ ਪਾਏ ਗਏ ਕਿਸੇ ਨੇ?
15 ਦਿਨਾਂ 'ਚ ਤਾਂ ਕੋਈ ਖਾਣਾ ਵੀ ਨਹੀਂ ਬਣਾ ਸਕਦਾ ਤੇ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਇੰਨੀ ਵੱਡੀ ਜੰਗ 'ਤੇ ਛੱਡ ਦਿੱਤਾ ਗਿਆ ਆ। ਉਹਨਾਂ ਨੂੰ ਪਹਿਲਾਂ ਤਾਂ ਉਹਨਾਂ ਦੇ ਪਰਿਵਾਰ ਨੂੰ ਵੇਖਣਾ ਚਾਹੀਦਾ ਕਿ ਉਹਨਾਂ ਦੇ ਪਿੱਛੇ ਕਿਹੜਾ ਪਰਿਵਾਰ ਕਿੱਦਾਂ ਦਾ ਵਾ, ਉਹਨਾਂ ਨੂੰ ਉਹਨਾਂ ਦੀ ਕਿੰਨੀ ਜ਼ਿਆਦਾ ਲੋੜ ਹੈ, ਕਿਉਂਕਿ ਸਰਕਾਰ ਨੂੰ ਉਹਨਾਂ ਦੀ ਲੋੜ ਨਹੀਂ ਹੈਗੀ ਵੀ, ਪਰ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਬਹੁਤ ਲੋੜ ਆ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਵੀ ਤੁਹਾਨੂੰ ਨਹੀਂ ਲੋੜ, ਸਾਡੀ ਖਾਤਰ ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਵੇ, ਜਿੱਥੇ ਵੀ ਹੈਗੇ ਆਪਣੇ ਘਰ ਆ ਜਾਣ ਬਸ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਇੱਕ ਹੋਰ ਪਰਿਵਾਰ ਦੀਆਂ, ਜਿਹੜਾ ਕਿ ਪਰਿਵਾਰ ਰੋਜੀ ਰੋਟੀ ਦੇ ਖਾਤਰ ਹੀਰਾ ਸਿੰਘ ਨਾਂ ਦਾ ਇਹ ਨੌਜਵਾਨ ਜਿਹੜਾ ਕਿ ਰੂਸ ਦੀ ਧਰਤੀ ਤੇ ਸਟੱਡੀ ਵੀਜ਼ੇ ਦੇ ਨਾਲ ਨਾਲ ਜਿਹੜਾ ਕਿ ਪੜ੍ਹਨ ਦੇ ਨਾਲ ਨਾਲ ਕੰਮ ਕਰਨ ਵਾਸਤੇ ਗਿਆ ਸੀ, ਬੜੇ ਸੁਪਨੇ ਲੈ ਕੇ ਗਿਆ ਸੀ ਹੀਰਾ ਦੇ। ਤੁਹਾਨੂੰ ਪਰਿਵਾਰ ਦੀਆਂ ਤਸਵੀਰਾਂ ਸਾਂਝੀ ਕਰਾਂਗੇ। ਇੱਕ ਛੋਟਾ ਜਿਹਾ ਬੱਚਾ ਵਾ ਜਿਹੜਾ ਕਿ ਠੀਕ ਨਹੀਂ ਆ ਦਿਮਾਗੀ ਹਾਲਾਤ, ਪਰ ਫਿਰ ਵੀ ਜਿਹੜੀ ਆ ਇਹਦੀ ਜ਼ਿੰਮੇਵਾਰੀ ਕਰਕੇ, ਇਹਨਾਂ ਦੀ ਰੋਜੀ ਰੋਟੀ ਕਰਕੇ ਜਿਹੜਾ ਇਸ ਨੂੰ ਬਹੁਤ ਦੂਰ ਜਾਣਾ ਪਿਆ ਪ੍ਰਦੇਸ਼ਾਂ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਕ ਛੋਟੀ ਜਿਹੀ ਬੱਚੀ ਆ ਜਿਹੜੀ ਅੱਜ ਵੀ ਆਪਣੇ ਪਾਪਾ ਨੂੰ ਯਾਦ ਕਰ ਕਰਕੇ ਰੋਂਦੀ ਆ ਅਤੇ ਇਸ ਬੱਚੇ ਦੇ ਹਾਲਾਤ ਵੇਖ ਲਓ, ਬੱਚਾ ਠੀਕ ਨਹੀਂ ਆ, ਪਰ ਫਿਰ ਵੀ ਇੱਕ ਮਾਂ ਪਿਓ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਨਿਭਾਉਂਦੇ ਹੋਏ ਜਿਹੜਾ ਹੀਰਾ ਸੁਪਨੇ ਬੜੇ ਭਵਿੱਖ ਦੇ ਲੈ ਕੇ ਗਿਆ ਸੀ ਵੀ ਸ਼ਾਇਦ ਘਰ ਦਾ ਜਿਹੜੀ ਗਰੀਬੀ ਦੂਰ ਕਰ ਦੂੰਗਾ, ਪਰ ਕੀ ਪਤਾ ਸੀ ਉੱਥੇ ਜਾ ਕੇ ਉਸ ਨੂੰ ਰੂਸ ਦੀ ਜਿਹੜੀ ਫੌਜ ਵਿੱਚ ਭਰਤੀ ਹੋਣਾ ਪਿਆ। ਗੱਲਬਾਤ ਵੀ ਕਰਾਂਗੇ, ਉਹਨਾਂ ਦੇ ਧਰਮ ਪਤਨੀ ਨਵਦੀਪ ਸਾਡੇ ਨਾਲ ਹੈ। ਭੈਣ ਜੀ, ਜਦੋਂ ਹੀਰਾ ਜੀ ਗਏ ਸੀ ਅੰਮ੍ਰਿਤਸਰੋਂ, ਕਾਹਦੇ ਵਾਸਤੇ ਗਏ ਸੀ, ਕਿੱਥੇ ਗਏ ਸੀ ਤੇ ਕਿੰਨਾ ਚਿਰ ਹੋ ਗਿਆ ਗਏ ਨੂੰ?
ਉਹਨਾਂ ਨੂੰ 2024 'ਚ ਗਏ ਸੀ, ਉਹਨਾਂ ਨੇ 1 ਸਾਲ ਤੇ 2 ਮਹੀਨੇ ਹੋ ਗਏ ਨੇ ਤਕਰੀਬਨ। ਉਹ ਸਟੱਡੀ ਬੇਸ 'ਤੇ ਗਏ ਸੀ। ਹਾਂਜੀ, ਅਤੇ ਨਾਲ ਕੰਮ ਕਰਦੇ ਪਏ ਸੀ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਗਏ ਸੀ ਜਦੋਂ ਕੀ ਸੁਪਨੇ ਲੈ ਕੇ ਗਏ ਸੀ, ਮਜਬੂਰੀ ਕੀ ਸੀ ਜਾਣ ਦੀ, ਇੱਥੇ ਕੀ ਕੰਮਕਾਰ ਕਰਦੇ ਸੀ ਅੰਮ੍ਰਿਤਸਰ 'ਚ?
ਮਜਬੂਰੀ ਇਹੀ ਆਪਣੇ ਪਰਿਵਾਰ ਨੂੰ ਲੈ ਕੇ, ਬੱਚਾ ਠੀਕ ਨਹੀਂ ਆ ਅਤੇ ਫਿਰ ਤੁਹਾਨੂੰ ਪਤਾ ਮਾਂ ਪਿਓ ਦੇ ਵੀ ਬੜੇ ਸੁਪਨੇ ਹੁੰਦੇ ਆ ਅਤੇ ਇਹ ਬੱਚਿਆਂ ਦੀ ਖਾਤਰ ਹੀ ਗਏ ਸੀ। ਅਸੀਂ ਤਾਂ ਇਹੀ ਕਹਿ ਸਕਦੇ ਕਿ ਆਪਣੇ ਬੱਚਿਆਂ ਦੀ ਖਾਤਰ ਗਏ ਕਿ ਆਪਣੇ ਬੱਚਿਆਂ ਦਾ ਕੋਈ ਜੀਵਨ ਚੰਗਾ ਹੋ ਜਾਏਗਾ, ਮੇਰੇ ਬੱਚਿਆਂ ਨੂੰ ਕੋਈ ਚੰਗੀ ਜ਼ਿੰਦਗੀ ਮਿਲ ਜਾਏਗੀ, ਇਹਨਾਂ ਦੀ ਖਾਤਰ ਗਏ ਸੀ।
ਮੈਨੂੰ ਇਸ ਤੋਂ ਵੀ ਹੀਰਾ ਸਿੰਘ ਦੀ ਉਮਰ ਕਿੰਨੀ ਆ, ਇੱਥੇ ਕੀ ਕੰਮ ਕਰਦੇ ਸੀ, ਕੀ ਪਾਲਣ ਪੋਸ਼ਣ ਕਰਦੇ ਸੀ? ਅਸੀਂ ਦੇਖਿਆ ਤੁਸੀਂ ਇਹ ਬੱਚਾ ਜਿਹੜਾ ਫੜਿਆ ਬੇਟਾ, ਇਹਦਾ ਕੀ ਨਾਂ ਆ, ਬੇਟੇ ਨੂੰ ਹੋਇਆ ਕੀ ਹੈ ਬੇਟੇ ਨੂੰ?
ਇਹਨਾਂ ਨੂੰ ਸੀਪੀ ਦੀ ਪ੍ਰੋਬਲਮ ਸਰ। ਹਾਂਜੀ, ਬ੍ਰੇਨ ਇਹਨਾਂ ਦਾ ਮਤਲਬ ਆਪਣੇ ਤੋਂ ਇਹਦਾ 2% ਬ੍ਰੇਨ ਹੈਗਾ ਵਾ, ਹਾਂਜੀ, ਆਪਣੇ ਨਾਲੋਂ। ਅਤੇ ਇਹਦੀ ਐਡੀ ਵੱਡੀ ਪ੍ਰੋਬਲਮ ਨੂੰ ਵੇਖ ਕੇ ਇਹਦੇ ਪਾਪਾ ਨੇ ਆਹ ਡਿਸੀਜ਼ਨ ਲਿਆ ਸੀ ਕਿ ਅਸੀਂ ਬਾਹਰ ਜਾਵਾਂਗੇ ਅਤੇ ਕੁਛ ਇਹਦੇ ਵਾਸਤੇ ਕਰ ਸਕਾਂਗੇ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਜਦੋਂ ਰੂਸ ਦੀ ਧਰਤੀ 'ਤੇ ਗਿਆ, ਉੱਥੇ ਕੀ ਮਿਹਨਤ ਕਰਨੀ ਪਈ, ਕੀ ਕੀ ਕੰਮ ਕਰਨੇ ਪਏ, ਉੱਥੇ ਜਾ ਕੇ ਕਿੰਨੇ ਕੁ ਪਰਿਵਾਰ ਦੇ ਹਾਲਾਤ ਸੀਗੇ, ਉੱਥੇ ਜਾ ਕੇ ਪੈਸੇ ਭੇਜਦੇ ਸੀ, ਕਿੱਦਾਂ ਦੀ ਉਹਨਾਂ ਨੂੰ ਮਿਹਨਤ ਕਰਨੀ ਪਈ ਤੁਹਾਡੇ ਵਾਸਤੇ ਤੇ ਕੀ ਤੁਹਾਨੂੰ ਕਹਿੰਦੇ ਹੁੰਦੇ ਸੀ ਫੋਨ ਦੇ ਉੱਤੇ ਹਮੇਸ਼ਾ ਹੀ?
ਉਹਨਾਂ ਨੂੰ ਤਾਂ ਜਦ ਦੇ ਗਏ ਸੀ 15 ਦਿਨ ਕੰਮ ਕਰ ਲੈਂਦੇ ਸੀ, ਥੋੜ੍ਹੀ ਜਿਹੀ ਜੋਬ ਮਿਲਦੀ ਸੀ ਜਿੰਨੀ ਕੁ ਉਹ ਆਪਣੇ ਵਾਸਤੇ ਖਰਚਾ ਕੱਢਦੇ ਸੀ, ਕੁਛ ਸਾਨੂੰ ਭੇਜ ਦਿੰਦੇ ਸੀ ਕਿ ਸਾਡਾ ਪਰਿਵਾਰ ਹੈ ਪਿੱਛੇ, ਉਹਨਾਂ ਨੂੰ ਵੀ ਮਤਲਬ ਖਰਚਾ ਪਾਉਣਾ ਆ। ਅਤੇ ਕੋਈ ਕੰਮ ਤਾਂ ਉਹਨਾਂ ਨੂੰ ਵੈਸੇ ਮਿਲਿਆ ਨਹੀਂ, ਕੰਮ ਦੀ ਨਹੀਂ ਵੀ ਮਿਲਿਆ ਨਾ, ਇਸੇ ਕਰਕੇ ਤਾਂ ਉੱਧਰ ਨੂੰ ਉਹਨਾਂ ਨੂੰ ਜਾਣਾ ਪੈ ਗਿਆ। ਕਿਸੇ ਨੇ ਇੱਦਾਂ ਕਹਿ ਦਿੱਤਾ ਵੀ ਤੁਹਾਨੂੰ ਪੱਕਾ ਕੰਮ ਮਿਲ ਜਾਏਗਾ ਇੱਕ ਸਾਲ ਵਾਸਤੇ, ਇੱਕ ਸਾਲ ਦਾ ਵੀਜ਼ਾ ਵੀ ਲੱਗ ਜਾਏਗਾ ਤੁਹਾਡਾ ਹੋਰ, ਇਹੀ ਗੱਲਾਂ ਉਹਨਾਂ ਨੂੰ ਦੱਸੀਆਂ ਗਈਆਂ ਜੀ।
ਤੇ ਕਿੱਥੇ ਭੇਜਿਆ ਗਿਆ ਉਹਨਾਂ ਨੂੰ?
ਉਹਨਾਂ ਨੂੰ ਰਸ਼ੀਆ, ਮਤਲਬ ਆਰਮੀ 'ਚ ਉਹਨਾਂ ਨੂੰ ਕਰ ਦਿੱਤਾ ਗਿਆ ਹੈ। ਹਾਂਜੀ, ਸਰਕਾਰ ਵੱਲੋਂ।
ਤੇ ਮੈਨੂੰ ਇਸ ਤੋਂ ਵੀ ਤੁਸੀਂ ਮੰਨਦੇ ਸੀ ਇਸ ਚੀਜ਼ ਨੂੰ ਲੈ ਕੇ ਵੀ ਵਿਦੇਸ਼ ਜਾਇਆ ਜਾਵੇ, ਜਾਏ ਉੱਥੇ ਕੰਮ ਕਰਨ, ਤੁਸੀਂ ਇਸ ਚੀਜ਼ ਨਾਲ ਐਗਰੀ ਹੈਗੇ ਸੀ?
ਨਹੀਂ ਜੀ ਨਹੀਂ, ਮੈਂ ਉਹਨਾਂ ਨੂੰ ਖੁਦ ਨਹੀਂ ਭੇਜਦੀ ਸੀ ਕਿਉਂਕਿ ਮੇਰਾ ਬੇਟਾ ਆ, ਇਹਨੂੰ ਨੇਰੇ ਸਵੇਰੇ ਸਾਨੂੰ ਹੋਸਪਿਟਲ ਖੜਨਾ ਪੈਂਦਾ ਆ ਕਿਉਂਕਿ ਇਹਦੇ ਹਾਲਾਤ ਹੀ ਉੱਦਾਂ ਦੇ ਆ। ਅਤੇ ਫਿਰ ਇਹਨਾਂ ਦੇ ਪਾਪਾ ਨੂੰ ਕਹਿੰਦੀ ਸੀ ਵੀ ਤੁਸੀਂ ਨਾ ਜਾਓ, ਵੀ ਮੈਂ ਇਕੱਲੀ ਵੀ ਨਹੀਂ ਕੁਛ ਕਰ ਸਕਦੀ ਉਹਨਾਂ ਤੋਂ ਬਗੈਰ। ਅਤੇ ਹੁਣ ਵੀ ਨਹੀਂ ਅਸੀਂ ਕੁਛ ਕਰ ਸਕਦੇ, ਹੁਣ ਅਸੀਂ ਫੋਨ ਨਹੀਂ ਆਉਂਦਾ ਪਿਆ, ਆਪਣੇ ਬੱਚੇ ਦੀ ਖਾਤਰ ਗਏ ਸੀ ਅਤੇ ਹੁਣ ਉਹ ਖੁਦ ਨਹੀਂ ਮਿਲਦੇ ਪਏ, ਅਸੀਂ ਉਡੀਕਣ ਡਏ ਬਸ ਉਹਨਾਂ ਨੂੰ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਹੀਰਾ ਦਾ ਪਰਿਵਾਰ, ਉਹਨਾਂ ਦੀ ਧਰਮ ਪਤਨੀ ਅਤੇ ਬੱਚੇ ਜਿਹੜੇ ਨੇ ਅੱਜ ਵੀ ਉਡੀਕ ਰਹੇ ਨੇ ਆਪਣੇ ਪਾਪਾ ਨੂੰ ਅਤੇ ਉਸ ਦੀ ਧਰਮ ਪਤਨੀ ਹਮੇਸ਼ਾ ਹੀ ਫੋਨ ਉੱਤੇ ਉਹਨੂੰ ਉਡੀਕਦੀ ਆ ਕਦੋਂ ਫੋਨ ਆਵੇ ਹੀਰਾ ਸਿੰਘ ਦਾ, ਅਤੇ ਰਾਜੀ ਖੁਸ਼ੀ ਦਾ ਫੋਨ ਹੀ ਆਵੇ। ਮੈਨੂੰ ਇਸ ਤੋਂ ਵੀ ਹੀਰਾ ਸਿੰਘ ਨਾਲ ਗੱਲ ਕੀਤਿਆਂ ਨੂੰ ਕਿੰਨਾ ਚਿਰ ਹੋ ਗਿਆ? ਲਾਸਟ ਕਦੋਂ ਗੱਲ ਹੋਈ ਸੀ ਤੁਹਾਡੀ?
ਸਾਡੀ 24 ਸਤੰਬਰ ਨੂੰ ਹੋਈ ਸੀ ਗੱਲ ਲਾਸਟ, ਉਸ ਤੋਂ ਬਾਅਦ ਕੋਈ ਕਾਲ ਨਹੀਂ ਆ। ਕਹਿਣ ਵਾਲੇ ਤਾਂ ਕਹਿ ਦਿੰਦੇ ਆ ਵੀ ਕੁਛ ਹੋ ਵੀ ਸਕਦਾ ਉਹਨਾਂ ਨੂੰ, ਉਹਨਾਂ ਦੀ ਜਾਨ ਨੂੰ ਖਤਰਾ ਵੀ ਆ, ਸ਼ਾਇਦ ਕੀ ਪਤਾ ਹੋ ਵੀ ਗਿਆ ਹੋਵੇ, ਪਰ ਮੈਂ ਇਸ ਚੀਜ਼ ਨੂੰ ਹਾਲੇ ਨਹੀਂ ਮੰਨਦੀ ਵੀ, ਕਿਉਂਕਿ ਅਸੀਂ ਉਹ ਉਡੀਕ ਕਰਦੇ ਪਏ ਆ। ਕਾਫੀ ਪਰਿਵਾਰ ਹੈ ਮੇਰੇ ਨਾਲ, ਅਸੀਂ ਚਲੋ ਭੱਜ ਨੱਠ ਕਰਨ ਦੇ, ਆਪਣੇ ਪਰਿਵਾਰ ਜਿੰਨੇ ਵੀ ਸਾਰੇ ਜੁੜੇ ਆ ਨਾ, ਉਹਨਾਂ ਨੂੰ ਮਤਲਬ ਕਹਿੰਦੇ ਕਿ ਸੁਰੱਖਿਅਤ ਵਾਪਸ ਲਿਆਵਾਂਗੇ ਘਰ ਨੂੰ।
ਕੀ ਲੱਗਦਾ ਨਹੀਂ, ਜਿਵੇਂ ਅਸੀਂ ਦੇਖਿਆ ਬੱਚਾ ਠੀਕ ਨਹੀਂ ਆ, ਬੱਚੇ ਦੀ ਮਜਬੂਰੀ ਕਰਕੇ ਜਾਂ ਬੱਚੇ ਦੇ ਹਾਲਾਤ ਨਾ ਠੀਕ ਹੋਣ ਕਰਕੇ ਸੋਹਣਾ ਭਵਿੱਖ ਵਾਸਤੇ ਜਿਹੜਾ ਵਿਦੇਸ਼ ਦੀ ਧਰਤੀ 'ਤੇ ਗਿਆ ਸੀ ਹੀਰਾ ਸਿੰਘ, ਤੇ ਸੋਚਿਆ ਸੀ ਵੀ ਸ਼ਾਇਦ ਉੱਥੇ ਜਾ ਕੇ ਚਾਰ ਪੈਸੇ ਕਮਾਊਂਗਾ, ਪੁੱਤ ਦਾ ਵਧੀਆ ਇਲਾਜ ਕਰਾਊਂਗਾ, ਦੇਖਭਾਲ ਕਰੂੰਗਾ, ਇਸ ਤਰ੍ਹਾਂ ਦੀ ਗੱਲਾਂ ਤੁਹਾਡੇ ਨਾਲ ਹੁੰਦੀਆਂ ਰਹਿੰਦੀਆਂ ਸੀ?
ਬਿਲਕੁਲ ਬਿਲਕੁਲ, ਆਪਣੇ ਬੱਚਿਆਂ ਦੀ ਖਾਤਰ ਹੀ ਗਏ ਆ। ਸਾਡੇ ਕੋਲ ਤਾਂ ਚਲੋ ਸਭ ਕੁਝ ਹੈਗਾ ਸੀ, ਅਸੀਂ ਕੀ ਕਰਨਾ ਵਾ ਪੈਸਾ। ਆਪਣੇ ਬੇਟੇ ਦੀ ਖਾਤਰ ਹੀ ਗਏ ਕਿ ਮੇਰਾ ਬੇਟੇ ਨੂੰ ਮਤਲਬ ਇੰਨੀ ਵੱਡੀ ਪ੍ਰੋਬਲਮ ਹੈ ਤੇ ਅਸੀਂ ਇੱਥੇ ਨਹੀਂ ਕੁਝ ਕਰ ਸਕਦੇ। ਇੰਨੀ ਕੁ ਕਮਾਈ ਨਾਲ ਸਾਡਾ ਘਰ ਦਾ ਹੀ ਗੁਜ਼ਾਰਾ ਚੱਲਦਾ ਪਿਆ ਸੀ ਤੇ ਸਾਡੇ ਬੱਚੇ ਤੱਕ ਨਹੀਂ ਮਤਲਬ ਸਾਡੇ ਕੋਲ ਪਹੁੰਚ ਹੈਗੀ ਕਿ ਇਹਦਾ ਇਲਾਜ ਇੱਥੇ ਰਹਿ ਕੇ ਹੋ ਸਕੇ। ਤੇ ਅੱਜ ਆਪਣੇ ਬੱਚੇ ਦੀ ਖਾਤਰ ਗਏ ਸੀ। ਉਹਨਾਂ ਦੀ ਤੇ ਇੱਥੋਂ ਤੱਕ ਸੋਚ ਸੀ ਕਿ ਮੈਂ ਥੋੜ੍ਹਾ ਸੈੱਟ ਹੋ ਜਾਵਾਂਗਾ ਬਾਹਰ, ਆਪਣੇ ਬੱਚੇ ਨੂੰ ਖੜਾਂਗਾ ਤੇ ਫਿਰ ਇਹਦਾ ਉੱਥੇ ਜਾ ਕੇ ਇਲਾਜ ਕਰਾਵਾਂਗਾ। ਇੰਨੀ ਸੋਚ ਰੱਖਦੇ ਆਪਣੇ ਬੱਚੇ ਦੀ ਖਾਤਰ ਮਨ 'ਚ।
ਮੈਨੂੰ ਇਸ ਤੋਂ ਵੀ ਖਾਸ ਕਰਕੇ ਜਦੋਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਸੀ ਤੇ ਹਮੇਸ਼ਾ ਇਹ ਗੱਲ ਵੀ ਹੁੰਦੀ ਸੀ ਵੀ ਕਦੋਂ ਜਿਹੜਾ ਵਾਪਸ ਆਇਆ ਜਾਵੇ, ਵੀ ਜਾਂ ਸਾਲ 2 ਸਾਲ ਲਾ ਕੇ ਜਿਹੜਾ ਵਾਪਸ ਆਇਆ ਜਾਵੇ।
ਹਾਂਜੀ, 1 ਸਾਲ ਦਾ ਤਾਂ ਉਹਨਾਂ ਦਾ ਵੀਜ਼ਾ ਸੀ, ਕਹਿੰਦੇ ਸੀ ਮੈਂ ਆਪਣਾ ਫਿਰ ਵਧਾ ਲਾਂਗਾ, ਤੇ ਉਹਨਾਂ ਦੀ ਕੰਮ ਦੀ ਸੈਟਿੰਗ ਨਹੀਂ ਹੋਈ ਤੇ ਫਿਰ ਉਹਨਾਂ ਨੇ ਮਤਲਬ ਕਿਹਾ ਕਿ ਮੈਂ 1 ਸਾਲ ਦਾ ਵੀਜ਼ਾ ਪੂਰਾ ਕਰਨਾ ਆ, ਉਸ ਤੋਂ ਬਾਅਦ ਨਹੀਂ ਮੈਂ ਜਾਣਾ ਇੱਥੇ, ਕਿਉਂਕਿ ਉੱਥੇ ਕੰਮ ਦੀ ਸੈਟਿੰਗ ਉਹਨਾਂ ਦੀ ਹੋਈ ਨਹੀਂ ਸੀ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਲਗਾਤਾਰ ਤੁਹਾਨੂੰ ਹੀਰਾ ਦੇ ਪਰਿਵਾਰ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਨੇ ਆਪਣੇ ਪਿਤਾ ਨੂੰ ਯਾਦ ਕਰ ਰਹੇ ਨੇ ਅਤੇ ਹਮੇਸ਼ਾ ਹੀ ਇਹ ਚੀਜ਼ ਰਹਿੰਦੀ ਆ ਵੀ ਹਮੇਸ਼ਾ ਹੀ ਬੰਦਾ ਮਜਬੂਰੀ ਦੇ ਕਰਕੇ ਵਿਦੇਸ਼ ਜਾਂਦਾ ਨਹੀਂ ਤੇ ਕਿਹਦਾ ਜੀ ਕਰਦਾ ਆਪਣੇ ਬਾਲ ਬੱਚੇ ਜਾ ਛੱਡ ਕੇ, ਆਪਣਾ ਪਰਿਵਾਰ ਛੱਡ ਕੇ। ਪਰ ਅੱਜ ਵਿਦੇਸ਼ ਦੀ ਧਰਤੀ ਤੇ ਰੂਸ ਤੇ ਜਿਹੜਾ ਰਸ਼ੀਆ ਵਿੱਚ ਉਸ ਨੂੰ ਫੌਜ ਵਿੱਚ ਭਰਤੀ ਕਰ ਲਿਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜਾ ਕਿ ਉਹਨੂੰ ਆਰਮੀ ਵਿੱਚ ਭਰਤੀ ਕਰਕੇ ਜਿਹੜਾ ਅੱਗੇ ਭੇਜ ਦਿੱਤਾ ਗਿਆ ਵਾ। ਮੈਨੂੰ ਇਸ ਤੋਂ ਵੀ ਉਹਨਾਂ ਦਾ ਵੀਜ਼ਾ ਵੀ ਖਤਮ ਹੋ ਰਿਹਾ ਸੀ ਲਾਸਟ ਉਹਨਾਂ ਦਾ।
ਹਾਂਜੀ, 27 ਦਿਨ ਦਾ ਵੀਜ਼ਾ ਰਹਿ ਗਿਆ ਸੀ ਉਹਨਾਂ ਦਾ ਸਾਰਾ। ਹਾਂਜੀ।
ਤੇ ਕੀ ਉਹਨਾਂ ਨੂੰ ਇਲਾਜ ਦਿੱਤਾ ਗਿਆ ਸੀ, ਕੀ ਕਿਹਾ ਗਿਆ ਸੀ ਉਹਨਾਂ ਨੂੰ ਵੀ ਤੁਹਾਡਾ ਵੀਜ਼ਾ ਵੱਧ ਜਾਊਗਾ ਜਾਂ ਹੋਰ ਕੀ ਕਿਹਾ ਗਿਆ ਸੀ ਉਹਨਾਂ ਨੂੰ?
ਇਹ ਸੀ ਇਹੀ ਕਿਹਾ ਕਿ ਤੁਹਾਨੂੰ ਚੰਗੇ ਪੈਸੇ ਮਿਲ ਜਾਣਗੇ, ਤੁਹਾਨੂੰ ਹੈਲਪਰੀ ਦੀ ਜੋਬ ਮਿਲੇਗੀ ਤੇ ਤੁਹਾਨੂੰ ਤਨਖਾਹ ਵਧੀਆ ਮਿਲ ਜੇਗੀ ਤੇ ਤੁਹਾਡਾ 1 ਸਾਲ ਦਾ ਵੀਜ਼ਾ ਲੱਗ ਜਾਏਗਾ ਉਹਦੇ ਨਾਲ ਹੀ। ਹਾਂਜੀ।
ਮੈਨੂੰ ਇਸ ਤੋਂ ਵੀ ਜਿਵੇਂ ਉਹਨਾਂ ਦੱਸਿਆ ਵੀ 2.5 ਲੱਖ ਰੁਪਈਆ ਮਹੀਨੇ ਦਾ ਆਊਗਾ, 15-20 ਲੱਖ ਰੁਪਇਆ ਖਾਤੇ 'ਚ ਪਾਇਆ ਜਾਊਗਾ, ਤੁਹਾਨੂੰ ਕਿਸੇ ਕਿਸਮ ਦਾ ਕੋਈ 2.5 ਲੱਖ ਰੁਪਇਆ ਮਹੀਨਾ ਆ ਰਿਹਾ ਵਾ ਜਾਂ ਤੁਹਾਨੂੰ ਕਿਸੇ ਕਿਸਮ ਦੇ ਕੋਈ ਜਾਣ ਤੋਂ ਪਹਿਲਾਂ 15 ਲੱਖ ਰੁਪਇਆ ਤੁਹਾਡੇ ਖਾਤੇ ਪਾਏ ਗਏ ਕਿਸੇ ਕਿਸਮ ਦੇ?
27 ਅਗਸਤ ਨੂੰ ਉਹ ਸੈਂਟਰ ਪਹੁੰਚੇ ਸੀ ਜਿੱਥੇ ਮਤਲਬ ਉਹਨਾਂ ਨੇ ਖੜਿਆ ਰਸ਼ੀਆਂ ਵਾਲਿਆਂ ਨੇ, ਤੇ 29 ਅਗਸਤ ਨੂੰ ਉਹਨਾਂ ਦਾ ਫੋਨ ਬੰਦ ਆਉਣ ਡਿਆ। ਉਹਨਾਂ ਨੇ ਫੋਨ ਉਹਨਾਂ ਨੂੰ ਦਿੱਤੇ ਨੇ, ਫੋਨ ਆਪਣੇ ਕੋਲ ਰੱਖ ਲਏ ਨੇ। ਹਾਂਜੀ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਉਹ ਵੀ ਉਹਨਾਂ ਨੇ ਕਿਸੇ ਕੋਲ ਫੋਨ ਲੈ ਕੇ ਫਿਰ ਮੈਨੂੰ ਫੋਨ ਕੀਤਾ ਸੀ। ਉਹਨਾਂ ਦਾ ਖੁਦ ਦਾ ਫੋਨ ਉਹਨਾਂ ਨੇ ਜਮ੍ਹਾਂ ਕਰ ਲਿਆ ਸੀ ਉਦੋਂ ਹੀ ਅਗਸਤ ਮਹੀਨੇ 'ਚ।
ਕੀ ਗੱਲ ਹੋਈ ਲਾਸਟ?
ਇਹੀ ਬਸ ਹਾਲ ਚਾਲ ਪੁੱਛਿਆ ਸੀ।
ਹਾਂ ਬਿਲਕੁਲ, ਫੜ ਲਿਓ ਭੈਣ ਜੀ ਬੱਚੇ ਨੂੰ। ਅੱਛਾ, ਹਾਲ ਚਾਲ ਪੁੱਛਿਆ, ਕੀ ਦੱਸਿਆ, ਕੀ ਲਾਸਟ ਹੋਣਾ ਤੁਹਾਡੇ ਨਾਲ ਗੱਲ ਹੋਈ ਹੈ?
ਇਹੀ ਦੱਸਦੇ ਪਏ ਸੀ ਕਿ ਸ਼ਾਇਦ ਅਸੀਂ ਅੱਗੇ ਚੱਲ ਜਾਣਾ ਵਾ ਇੱਕ ਅੱਧੇ ਦਿਨ ਤੱਕ, ਤੇ ਜੇ ਮੈਨੂੰ ਨੈਟਵਰਕ ਮਿਲ ਜਾਣਗੇ ਤੇ ਮੈਂ ਤੁਹਾਨੂੰ ਕਾਲ ਕਰ ਦੇਵਾਂਗਾ। ਹਾਂਜੀ, ਇੰਨੀ ਗੱਲ ਉਹਨਾਂ ਨੇ ਮੈਨੂੰ ਕਹੀ ਸੀ ਕਿ ਜੇ ਨੈਟਵਰਕ ਆਉਣਗੇ ਤੇ ਮੈਂ ਤੁਹਾਨੂੰ ਕਾਲ ਕਰਾਂਗਾ, ਤੁਹਾਨੂੰ ਹਾਲ ਚਾਲ ਦੱਸ ਦਾਂਗਾ। ਬਾਅਦ ਵਿੱਚ ਸਾਡੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਪਰ ਮੈਨੂੰ ਇਹ ਦੱਸੋ ਵੀ ਜਿਹੜਾ ਬੰਦਾ ਆਮ ਬੰਦਾ ਹੋਵੇ, ਪ੍ਰਾਈਵੇਟ ਕੰਮ ਕਰਦਾ ਹੋਵੇ, ਇੱਥੇ ਬਲਿੰਕਿਟ ਵਿੱਚ ਕੰਮ ਕਰਦਾ ਹੋਵੇ, ਇੱਕ ਅਣਜਾਣ ਬੰਦਾ, ਕੀ ਲੱਗਦਾ ਉਹਨੂੰ ਫੌਜ ਦਾ ਜਿਹੜੀ ਆ ਕੰਮ, ਉਹਨੂੰ ਫੌਜ ਦੀ ਜਿਹੜੀ ਆ ਬੰਦੂਕ ਚਲਾਉਣੀ ਜਾਂ ਟ੍ਰੇਨਿੰਗ ਕਰਨੀ, ਕੀ ਲੱਗਦਾ 15 ਦਿਨ ਦੀ ਟ੍ਰੇਨਿੰਗ ਵਿੱਚ ਬੰਦੇ ਨੂੰ ਜਾਂਚ ਆ ਸਕਦੀ ਆ?
ਨਹੀਂ, ਅਸੀਂ ਤਾਂ ਨਹੀਂ ਮੰਨਦੇ। ਇਹ ਤਾਂ ਸਰਕਾਰ ਨੂੰ ਪਤਾ ਹੈ ਨਾ, ਸਰਕਾਰ ਨੂੰ ਵੀ ਪਤਾ ਵੀ 15 ਦਿਨਾਂ 'ਚ ਤਾਂ ਕੋਈ ਖਾਣਾ ਵੀ ਨਹੀਂ ਬਣਾ ਸਕਦਾ, ਤੇ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਇੰਨੀ ਵੱਡੀ ਜੰਗ 'ਤੇ ਛੱਡ ਦਿੱਤਾ ਗਿਆ ਆ। ਉਹਨਾਂ ਨੂੰ ਪਹਿਲਾਂ ਤਾਂ ਉਹਨਾਂ ਦੇ ਪਰਿਵਾਰ ਨੂੰ ਵੇਖਣਾ ਚਾਹੀਦਾ ਕਿ ਉਹਨਾਂ ਦੇ ਪਿੱਛੇ ਕਿਹੜਾ ਪਰਿਵਾਰ ਕਿੱਦਾਂ ਦਾ ਵਾ, ਉਹਨਾਂ ਨੂੰ ਉਹਨਾਂ ਦੀ ਕਿੰਨੀ ਜ਼ਿਆਦਾ ਲੋੜ ਹੈ, ਕਿਉਂਕਿ ਸਰਕਾਰ ਨੂੰ ਉਹਨਾਂ ਦੀ ਲੋੜ ਨਹੀਂ ਹੈਗੀ ਵੀ, ਪਰ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਬਹੁਤ ਲੋੜ ਆ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਵੀ ਤੁਹਾਨੂੰ ਨਹੀਂ ਲੋੜ, ਸਾਡੀ ਖਾਤਰ ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਵੇ, ਜਿੱਥੇ ਵੀ ਹੈਗੇ ਆਪਣੇ ਘਰ ਆ ਜਾਣ, ਬਸ ਅਸੀਂ ਇਹੀ ਮੰਗ ਕਰਦੇ ਹਾਂ। ਹੁਣ ਵੀ ਮੈਂ ਤਾਂ ਇਹੀ ਕਹਿੰਦੀ ਕਿ ਹੁਣ ਖਬਰਾਂ ਬਣੀਆਂ ਵਾ, ਸਰਕਾਰ ਨੇ ਬਣਾਈਆਂ ਵਾ, ਕਿੰਨੀਆਂ ਖਬਰਾਂ ਵਾ, ਭੈਣ ਜੀ ਦੀ ਖਬਰ ਵਾਇਰਲ ਹੋਣ ਡਈ ਆ। ਹੁਣ ਸਰਕਾਰ ਖਬਰ ਨਹੀਂ ਵਹਿੰਦੀ ਵੀ? ਸਰਕਾਰਾਂ ਨੇ ਖਬਰਾਂ ਬਣਾਈਆਂ ਤੇ ਸਾਡੀਆਂ ਖਬਰਾਂ ਸਰਕਾਰਾਂ ਤੱਕ ਜਾਣ ਨਹੀਂ ਡਈਆਂ। ਹੁਣ ਅਸੀਂ ਇਹ ਵੀ ਕਹਿੰਦੇ ਵੀ ਕੀ ਗੱਲ, ਸਰਕਾਰ ਕਿਉਂ ਸੁੱਤੀ ਸਾਡੇ ਵਾਰੀ ਹੁਣ?
ਮੈਨੂੰ ਇਸ ਤੋਂ ਵੀ ਹੀਰਾ ਸਿੰਘ ਦੇ ਨਾਲ ਨਾਲ ਅੰਮ੍ਰਿਤਸਰ ਦੇ ਨੌਜਵਾਨ ਕਿੰਨੇ ਨੇ ਟੋਟਲ ਜਿਹੜੇ ਤੁਸੀਂ ਗਰੁੱਪ ਬਣਾਇਆ, ਕਿੰਨੇ ਜਿਹੜੇ ਪੰਜਾਬ ਦੀ ਗੱਲ ਕਰੀਏ ਜਾਂ ਭਾਰਤ ਦੀ ਗੱਲ ਕਰੀਏ, ਕਿੰਨੇ ਜਿਹੜੇ ਨੌਜਵਾਨ ਉਹ ਉੱਥੇ ਰਸ਼ੀਆ ਦੀ ਜੰਗ ਵਿੱਚ ਫਸੇ ਹੋਏ ਨੇ?
ਪਹਿਲੇ ਤੇ 60 ਪਰਿਵਾਰ ਸੀ, 60 ਦੇ ਬੱਚੇ ਆ ਗਏ ਨੇ ਅੱਧੇ। ਹੁਣ 34 ਪਰਿਵਾਰ ਨੇ ਜਿਹੜੇ ਇਹ ਪੀੜਾ ਨਾਲ ਤੜਪਣ ਡਏ ਕਿ ਸਾਡੇ ਬੱਚੇ ਕਦੋਂ ਵਾਪਸ ਆਉਣਗੇ, ਕਦੋਂ ਸਾਡੇ ਬੱਚਿਆਂ ਦਾ ਫੋਨ ਆਏਗਾ। ਉਹ ਮਤਲਬ ਡੇਲੀ ਗੱਲ ਕਰਦੇ ਆ। ਕਈਆਂ ਦੀ ਮਾਵਾਂ ਬਿਮਾਰ ਹੋ ਚੁੱਕੀਆਂ ਵਾ। ਤਾਂ ਹੁਣ ਮੈਂ ਆਪਣੇ ਪਰਿਵਾਰ ਵਿੱਚ ਬੈਠੀ ਆ, ਮੈਂ ਤਾਂ ਹੁਣ ਉਹਨਾਂ ਦੀ ਉਡੀਕ ਕਰਦੀ ਪਈ। ਮੈਂ ਰੋਟੀ ਪਾਣੀ ਦਾ ਵੀ ਮੇਰਾ ਮੰਗ ਕੇ ਖਾਣ ਦਾ ਵਾਲਾ ਹਾਲ ਹੋਇਆ ਪਿਆ ਵਾ। ਆਪਣੇ ਬੱਚਿਆਂ ਨੂੰ ਵੀ ਮੈਂ ਮੰਗ ਕੇ ਕੱਪੜੇ ਪਾਉਣ ਡਈ ਮੈਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਹੀਰਾ ਦੀ ਜਿਹੜੀ ਧਰਮ ਪਤਨੀ ਆ, ਕਿਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਸੋਚਿਆ ਸੀ ਵੀ ਜ਼ਿੰਦਗੀ ਵਧੀਆ ਬਣ ਜਾਊਗਾ, ਵਧੀਆ ਭਵਿੱਖ ਬਣ ਜਾਊਗਾ, ਇਸ ਕਰਕੇ ਆਪਣੇ ਬਿਮਾਰ ਬੱਚੇ ਨੂੰ ਛੱਡ ਕੇ ਉਹ ਵਿਦੇਸ਼ ਦੀ ਧਰਤੀ 'ਤੇ ਗਿਆ, ਪਰ ਕੀ ਪਤਾ ਸੀ ਉੱਥੇ ਜਾ ਕੇ ਵੀ ਉਹਦੀ ਕਿਸਮਤ ਜਿਹੜੀ ਆ ਨਹੀਂ ਸਾਥ ਦੇਣੀ। ਉਸ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਇਹ ਅੱਜ ਹਾਲਾਤ ਕੀ ਨੇ, ਰੋਜੀ ਰੋਟੀ ਤੋਂ ਵੀ ਜਿਹੜਾ ਇਹ ਪਰਿਵਾਰ ਆਤਰ ਹੋ ਗਿਆ। ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ, ਹੀਰਾ ਸਿੰਘ ਇਕੱਲੇ ਸੀ ਭੈਣ ਜੀ ਘਰ 'ਚ ਕਮਾਉਣ ਵਾਲੇ?
ਹਾਂਜੀ, ਸਾਡੀ ਰੋਟੀ ਵੱਖਰੀ ਤੇ ਫਿਰ ਅਸੀਂ ਮਤਲਬ ਵੱਖਰੇ ਹੀ। ਹੁਣ ਮੈਂ ਆਪਣੇ ਪਰਿਵਾਰ ਦੇ ਨਾਲ ਇਹਨਾਂ ਕੋਲ ਮੰਗ ਲੈਂਦੀ ਹਾਂ ਵੀ ਚਲੋ ਜਦੋਂ ਆਉਣਗੇ ਮੈਂ ਤੁਹਾਨੂੰ ਵਾਪਸ ਕਰ ਦੇਵਾਂਗੀ। ਖਰਚਾ ਦਿੰਦੇ ਮੈਨੂੰ ਸਾਰੇ ਰਲ ਕੇ, ਸਾਰੇ ਹੁਣ ਦਿੰਦੇ ਖਰਚਾ, ਮੇਰੇ ਪੇਕੇ ਵਾਲੇ ਕਰਦੇ, ਮੇਰੇ ਸਹੁਰੇ ਪਰਿਵਾਰ ਕਰਦੇ ਮੈਨੂੰ।
ਪਰ ਕੀ ਲੱਗਦਾ ਨਹੀਂ ਇੱਕ ਜਿਹੜਾ ਪਤੀ ਨੇ ਕਮਾ ਕੇ ਭੇਜਣਾ ਜਾਂ ਪਤੀ ਦੀ ਕਮਾਈ ਦੇ ਨਾਲ ਨਾ ਕਿਸੇ ਹਾਲ ਵੇਖਣਾ, ਇਹ ਤੇ ਚੀਜ਼ ਦਾ ਮਾੜਾ ਦੁੱਖ ਹੁੰਦਾ ਹੀ ਹੈਗਾ?
ਹੁੰਦਾ ਹੈ, ਬਿਲਕੁਲ ਹੁੰਦਾ ਹੈ। ਮੈਂ ਮਨਾ ਕਰ ਦਿੰਦੀ ਹਾਂ, ਉਹ ਸਾਰੇ ਮਤਲਬ ਕਰਦੇ ਕਿ ਕੋਈ ਗੱਲ ਨਹੀਂ, ਜਦੋਂ ਆ ਜਾਏਗਾ ਅਸੀਂ ਕੋਈ ਨਹੀਂ, ਤੁਸੀਂ ਵਾਪਸ ਕਰ ਦਿਓ, ਨਹੀਂ ਵੀ ਕਰਨੇ ਹੋਣਗੇ ਕੋਈ ਗੱਲ ਨਹੀਂ। ਪਰ ਜੋ ਆਪਣੇ ਘਰ ਵਾਲੇ ਨਾਲ ਰੀਸ ਹੈਗੀ, ਹੁਣ ਮੈਂ ਆਪਣੇ ਪਰਿਵਾਰ 'ਚ ਭਾਵੇਂ ਰਹਿੰਦੀ ਹਾਂ, ਭਾਵੇਂ 10 ਜਾਣੇ ਆ, ਪਰ ਮੈਂ ਉਹਨਾਂ ਨੂੰ ਉਡੀਕਦੀ ਰਹਿੰਦੀ ਅੱਜ ਵੀ।
ਮੈਨੂੰ ਦੱਸੋ ਵੀ ਅੱਜ ਕਿੰਨੇ ਮਹੀਨੇ ਹੋ ਗਏ ਨੇ ਗਿਆਂ ਨੂੰ ਤੇ ਕਿੰਨਾ ਕੁ ਮਨ 'ਚ ਵਿਚਾਰ ਆਉਂਦਾ ਜਾਂ ਕਿੰਨੇ ਕੁ ਵਿਚਾਰ ਵੰਨ ਸੁਵੰਨੇ ਜਿਹੜੇ ਤੁਹਾਡੇ ਦਿਮਾਗ 'ਚ ਗੱਲਾਂ ਆਉਂਦੀਆਂ ਨੇ?
ਉਹਨਾਂ ਨੂੰ 3 ਮਹੀਨੇ ਹੋ ਜਾਣੇ 24 ਤਰੀਕ ਨੂੰ, ਤੇ 2.5 ਮਹੀਨੇ ਲਾ ਕੇ ਚੱਲੋ ਤੁਸੀਂ। ਮਨ 'ਚ ਆਉਂਦੇ ਵਿਚਾਰ, ਕਹਿਣ ਵਾਲੇ ਕਹਿੰਦੇ ਵੀ ਆ ਕਿ ਕੁਛ ਹੋ ਵੀ ਗਿਆ ਹੋਏਗਾ। ਅਸੀਂ ਕੀ ਕਰਨਾ, ਮੈਂ ਹੁਣ ਉਡੀਕਦੀ ਪਈ ਹਾਂ, ਪਰ ਮੈਂ ਮੰਨਦੀ ਨਹੀਂ ਹਾਲੇ ਵੀ। ਹਾਂਜੀ।
ਮੈਨੂੰ ਇਸ ਤੋਂ ਵੀ ਹਮੇਸ਼ਾ ਜਦੋਂ ਕਿਤੇ ਫੋਨ ਵੱਜਦਾ ਜਾਂ ਫੋਨ ਦੀ ਘੰਟੀ ਵੱਜਦੀ ਜਾਂ ਬਾਹਰੋਂ ਦਰਵਾਜ਼ਾ ਲੋਕ ਹੁੰਦਾ ਜਾਂ ਵੱਜਦਾ, ਬੈਲ ਵੱਜਦੀ ਆ, ਕਿੰਨਾ ਕੁ ਮਨ ਹੁੰਦਾ ਵੀ ਸ਼ਾਇਦ ਕਿਤੇ ਹੀਰਾ ਨਾ ਆ ਗਿਆ ਹੋਵੇ, ਬੱਚਿਆਂ ਦਾ ਪਿਤਾ ਨਾ ਆ ਗਿਆ ਹੋਵੇ। ਇੱਕ ਉੱਠ ਕੇ ਕਿੰਨਾ ਕੁ ਬਹਿ ਜਾਂਦੇ ਵੀ ਵਾਕਈ ਕਿਤੇ ਇਹ ਜਿਹੜੀਆਂ ਗੱਲਾਂ ਸੱਚ ਹੋ ਜਾਣ, ਕਿਤੇ ਸੁਪਨਾ ਸੱਚ ਹੋ ਜਾਏ ਕਿਤੇ ਮੇਰਾ, ਇਸ ਤਰ੍ਹਾਂ ਦੇ ਹੁੰਦਾ ਕਈ ਵਾਰੀ?
ਬਿਲਕੁਲ, ਤੁਸੀਂ ਜਿਹੜੀਆਂ ਗੱਲਾਂ ਕਰਦੇ, ਇਹ ਗੱਲਾਂ ਮੈਂ ਰੋਜ਼ ਸੋਚਦੀ, ਰੋਜ਼ ਹੀ ਡੇਲੀ ਮੇਰੇ ਮਨ 'ਚ ਵਿਚਾਰ ਆਉਂਦੇ ਆ ਕਿ ਹੁਣ ਫੋਨ ਆਏਗਾ। ਮੈਂ ਰਾਤ ਨੂੰ ਉੱਠ ਜਾਂਦੀ ਹਾਂ, ਫੋਨ ਵੱਲ ਵੇਖ ਲੈਂਦੀ ਹਾਂ, ਫਿਰ ਬਹਿ ਜਾਈਦਾ ਕਿ ਚਲੋ ਕੋਈ ਨਹੀਂ, ਕਦੀ ਨਾ ਕਦੀ ਫੋਨ ਆਏਗਾ ਉਹਨਾਂ ਦਾ। ਜਦੋਂ ਤੇ ਹੁਣ ਕਹਿੰਦੇ ਪਰਿਵਾਰ ਵੀ ਸਾਡੇ ਬੱਚਿਆਂ ਦੇ ਵੀ ਨਹੀਂ ਆਉਂਦੇ, ਫਿਰ ਸਾਨੂੰ ਥੋੜ੍ਹਾ ਸਕੂਨ ਹੋ ਜਾਂਦਾ ਵੀ ਉਹਨਾਂ ਦੇ ਨਾਲ ਹੀ ਹੋਣਗੇ।
ਤੇ ਮੈਨੂੰ ਇਸ ਤੁਸੀਂ ਇਸ ਸੰਬੰਧ 'ਚ ਕਿਸੇ ਮੰਤਰੀ ਨਾਲ, ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ ਜਾ ਕੇ ਮਿਲਣ ਦੀ ਕਿਸੇ ਤਰ੍ਹਾਂ ਦਾ, ਵੀ ਜਿਹੜਾ ਆਪਣੇ ਪਤੀ ਨੂੰ ਵਾਪਸ ਲਿਆਂਦਾ ਜਾਵੇ ਜਾਂ ਹੋਰ ਜਿਹੜੇ ਨੌਜਵਾਨ ਫਸੇ ਨੇ ਰਸ਼ੀਆ ਦੀ ਜੰਗ ਵਿੱਚ, ਉਹਨਾਂ ਨੂੰ ਵਾਪਸ ਲਿਆਂਦਾ ਜਾਵੇ?
ਹਾਂਜੀ, ਬਿਲਕੁਲ, ਸਾਰੀ ਕਾਰਵਾਈ ਚੱਲਦੀ ਪਈ ਆ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਪਈ। ਹੁਣ ਅਸੀਂ ਕੱਲ੍ਹ, ਅੱਜ ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਦਿੱਲੀ ਜਾਣਾ ਹੈ ਰਾਤ ਨੂੰ, ਸਾਰੀਆਂ ਫੈਮਲੀਆਂ ਦੇ ਨਾਲ ਜਾਣਾ ਹੈ। ਕੱਲ੍ਹ ਅਸੀਂ ਕਿਸੇ ਨੂੰ ਮਿਲਣਾ ਮੰਤਰੀ ਨੂੰ, ਉੱਥੇ ਸਾਡੀ ਅਪੋਇੰਟਮੈਂਟ ਹੋਈ ਨੇ, ਅਤੇ ਫਿਰ ਵੇਖੋ ਕੀ ਕਾਰਵਾਈ ਕਰਦੇ। ਪਹਿਲੇ ਵੀ ਦੋ ਵਾਰੀ ਦਿੱਲੀ ਹੋ ਕੇ ਆ ਗਏ ਨੇ ਧਰਨੇ ਤੋਂ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਵੀ ਹਾਲੇ ਤੱਕ।
ਮੈਨੂੰ ਇਸ ਤੋਂ ਵੀ ਪਰਮਾਤਮਾ ਅਗਾੜੀ ਕਿੰਨੀ ਕੁ ਅਰਦਾਸ ਬੇਨਤੀ ਕਰਦੇ ਹੋ, ਹਮੇਸ਼ਾ ਹੀ ਪਰਮਾਤਮਾ ਨੂੰ ਯਾਦ ਕਰਦੇ ਹੋ, ਆਪਣੇ ਪਤੀ ਦੀ ਹਮੇਸ਼ਾ ਉਮਰ ਲੰਮੀ ਦੀ ਕਾਮਨਾ ਕਰਦੇ ਹੋ, ਕਿੰਨਾ ਕੁ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹੋ ਵੀ ਮੇਰਾ ਪਤੀ ਵਾਪਸ ਆ ਜਾਏ ਜਾਂ ਜਿਹੜੇ ਬਾਕੀ ਨੌਜਵਾਨ ਫਸੇ ਨੇ ਉਹ ਵਾਪਸ ਆ ਜਾਣ?
ਪਰਮਾਤਮਾ ਅਗਾੜੀ ਤੇ ਮੈਂ ਡੇਲੀ ਅਰਦਾਸ ਕਰਦੀ, ਮੈਂ ਗੁਰੂ ਘਰ ਜਾਂਦੀ ਹਾਂ ਨਾ, ਉੱਥੇ ਮੈਂ ਇਹੀ ਮੰਗਦੀ ਕਿ ਜਿੱਦਾਂ ਮੈਂ ਘਰ ਜਾਵਾਂ ਅਤੇ ਮੇਰਾ ਘਰ ਵਾਲਾ ਘਰ ਆਇਆ ਹੋਵੇ ਠੀਕ ਠਾਕ ਆ। ਮੇਰੇ ਇਹੀ ਮਨ 'ਚ ਵਿਚਾਰ ਹੁੰਦੇ ਕਿ ਮੈਂ ਰੱਬ ਘਰ ਬੈਠੀ ਹਾਂ, ਸਭ ਕੁਛ ਠੀਕ ਹੋਏਗਾ, ਮੇਰੇ ਜਾਂਦੇ ਨੂੰ ਘਰ ਆ ਜਾਣਗੇ। ਅਗਾੜੀ ਪਰਮਾਤਮਾ ਜੋ ਕਰੇਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਇਹ ਇੱਕ ਮਾਂ, ਇੱਕ ਪਤਨੀ ਆਪਣੇ ਪਤੀ ਦੀ ਲੰਮੀ ਉਮਰ ਵਾਸਤੇ ਹਮੇਸ਼ਾ ਅਰਦਾਸ ਕਰਦੀ ਆ। ਪਤੀ ਨੇ ਸੋਚਿਆ ਸੀ ਵੀ ਘਰ ਦੀ ਗਰੀਬੀ ਦੂਰ ਹੋ ਜਾਊਗੀ, ਬੱਚਿਆਂ ਦਾ ਭਵਿੱਖ ਬਣ ਜਾਊਗਾ, ਇਹ ਛੋਟੇ ਛੋਟੇ ਬੱਚੇ ਨੇ, ਪਰ ਕੀ ਪਤਾ ਸੀ ਵੀ ਵਿਦੇਸ਼ ਦੀ ਧਰਤੀ 'ਤੇ ਜਾ ਕੇ ਵੀ ਇਸ ਨੂੰ ਜਿਹੜੀ ਕਿਸਮਤ ਨੇ ਸਾਥ ਨਹੀਂ ਦੇਣਾ। ਉੱਥੇ ਜਾ ਕੇ ਵੀ ਮਾੜੇ ਹਾਲਾਤ, ਮਾੜੇ ਦੌਰ 'ਚ ਲੰਘ ਰਿਹਾ ਅਤੇ ਰਸ਼ੀਆ ਦੀ ਫੌਜ 'ਚ ਭਰਤੀ ਹੋ ਜਾਂਦਾ ਅਤੇ ਜੰਗ ਵਿੱਚ ਚਲੇ ਜਾਂਦਾ। ਮੈਨੂੰ ਇਸ ਤੋਂ ਵੀ ਹੁਣ ਤੱਕ ਕੀ ਲੱਗਦਾ ਜਿਵੇਂ ਸਾਡੇ ਨੌਜਵਾਨ ਨੇ ਉਹਨਾਂ ਨੂੰ ਫਸਾਇਆ ਜਾ ਰਿਹਾ, ਉਹਨਾਂ ਨੂੰ ਲਾਲਚ ਦਿੱਤਾ ਜਾ ਰਿਹਾ ਪੈਸਿਆਂ ਦਾ ਵੀ ਤੁਹਾਡੇ ਖਾਤੇ 'ਚ 15-15 20 ਲੱਖ ਰੁਪਇਆ ਪਾ ਦਿੱਤਾ ਜਾਊਗਾ, ਤੁਹਾਨੂੰ 2.5 ਲੱਖ ਰੁਪਇਆ ਮਹੀਨਾ ਦਿੱਤਾ ਜਾਊਗਾ, ਅਤੇ ਉਹਨਾਂ ਨੂੰ ਮੌਤ ਦੇ ਮੂੰਹ ਅਗਾੜੀ ਜਿਹੜਾ ਭੇਜ ਦਿੰਦੇ ਨੇ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਇਹ ਗੱਲ ਦਾ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਰਕਾਰ ਨੂੰ ਸਾਡੀ ਕੀਮਤ ਦਾ ਨਹੀਂ ਪਤਾ ਵੀ ਉਹਨਾਂ ਦੀ ਕਿੰਨੀ ਕੀਮਤ ਸਾਡੀ ਜ਼ਿੰਦਗੀ ਵਿੱਚ। ਸਰਕਾਰ ਆਪਣੀਆਂ ਮਨ ਦੀਆਂ ਕਰਨ ਡਈ ਆ, ਪਰ ਉਹਨਾਂ ਦੇ ਪਰਿਵਾਰਾਂ ਨੂੰ ਪਿੱਛੇ ਕਿਸੇ ਨੂੰ ਨਹੀਂ ਵੇਖਣ ਡਈ ਵੀ ਉਹਨਾਂ ਦੇ ਕਿੱਦਾਂ ਦੇ ਪਰਿਵਾਰ ਆ, ਉਹਨਾਂ ਦੀ ਰੋਜ਼ੀ ਰੋਟੀ ਆ ਜਿਹੜੀ ਤੁਸੀਂ ਮਾਰ ਦੇਣੀ ਆ। ਕਿੰਨੇ ਢਿੱਡ ਪਿੱਛੇ ਆ ਉਡੀਕਣ ਡੇ ਉਹਨਾਂ ਨੂੰ, ਜਿਹਦਾ ਕੋਈ ਸਹਾਰਾ ਨਹੀਂ ਹੈਗਾ। ਮੈਂ ਹੁਣ ਕਿੱਦਾਂ ਗੁਜ਼ਾਰਾ ਕਰੂੰਗੀ ਆਪਣੇ ਹਸਬੈਂਡ ਤੋਂ ਬਗੈਰ? ਛੋਟੇ ਛੋਟੇ ਮੇਰੇ ਬੱਚੇ ਆ, ਮੈਂ ਕਿੱਦਾਂ ਰਹਿੰਦੀ ਹਾਂ ਮੈਨੂੰ ਪਤਾ ਆ। ਸਰਕਾਰ ਨਹੀਂ ਇਸ ਗੱਲ ਨੂੰ ਸਮਝਦੀ ਨਹੀਂ ਪਰ।
ਮੈਨੂੰ ਇਸ ਵੀ ਛੋਟੀ ਜਿਹੀ ਬੱਚੀ ਆ, ਕਿੰਨਾ ਕੁ ਪਾਪਾ ਨੂੰ ਯਾਦ ਕਰਦੀ ਆ, ਪਾਪਾ ਨੂੰ ਵੇਖ ਕੇ ਫੋਟੋਆਂ ਨੂੰ ਚੁੰਮਦੀ ਆ ਅਤੇ ਕੀ ਗੱਲਾਂ ਕਰਦੀ ਆ ਵੀ ਪਾਪਾ ਜੀ ਕਦੋਂ ਆਉਣਗੇ ਜਾਂ ਕੀ ਕਰਦੀ ਹੈ?
ਇਹੀ ਕਹਿੰਦੀ ਕਿ ਪਾਪਾ ਨੇ ਕਦੋਂ, ਪਾਪਾ ਦਾ ਮਤਲਬ ਜ਼ਿਕਰ ਕਰਦੇ, ਉਹਨੂੰ ਪਤਾ ਤਾਂ ਨਹੀਂ ਵੀ ਕਿੱਥੇ ਗਏ ਆ। ਮੈਂ ਦੱਸਦੀ ਕਿ ਬਾਹਰ ਆ, ਫਿਰ ਉਹ ਜਦੋਂ ਕੋਈ ਪੁੱਛਦਾ, ਕਹਿੰਦੀ ਮੇਰੇ ਪਾਪਾ ਬਾਹਰ ਹੈਗੇ ਨੇ। ਉਹਨਾਂ ਨੂੰ ਇਹ ਹਾਲਾਤਾਂ ਦਾ ਨਹੀਂ ਨਾ ਪਤਾ, ਬੱਚੇ ਹੈਗੇ ਆ, ਉਹਨਾਂ ਨੂੰ ਕੁਛ ਨਹੀਂ ਸਮਝ ਹਾਲੇ ਕਿ ਮੇਰੇ ਪਾਪਾ ਕਿਹੜੇ ਹਾਲਾਤ ਵਿੱਚ ਨੇ, ਕਿੱਦਾਂ ਨੇ। ਇਹ ਤਾਂ ਸਿਰਫ ਮੈਨੂੰ ਪਤਾ ਆ।
ਲੱਗਦਾ ਨਹੀਂ ਘਰਾਂ ਦੀਆਂ ਮਜਬੂਰੀਆਂ ਕਰਕੇ ਜਿਹੜਾ ਵਾ ਬੰਦੇ ਨੂੰ ਪ੍ਰਦੇਸਾਂ ਜਾਣਾ ਪੈਂਦਾ? ਜੇ ਕਿ ਘਰਾਂ ਦੀਆਂ ਮਜਬੂਰੀਆਂ ਨਾ ਹੋਣ, ਕਿਹਦਾ ਜੀ ਕਰਦਾ ਆਪਣੇ ਪਰਿਵਾਰ ਨੂੰ, ਬਾਲ ਬੱਚੇ ਛੱਡ ਕੇ ਪ੍ਰਦੇਸਾਂ ਵੱਲ ਜਾਣ ਨੂੰ?
ਮੈਂ ਸਮਝਦੀ ਹਾਂ, ਮੈਂ ਕਹਿੰਦੀ ਜੇ ਮਜਬੂਰੀ ਬਣੀ ਵੀ ਆ ਬੰਦੇ ਦੀ, ਜੇ ਕੋਈ ਬਾਹਰ ਜਾਂਦਾ ਵੀ ਆ, ਪਰ ਉਹਦੇ ਨਾਲ ਇੱਦਾਂ ਨਾ ਕਰੋ ਵੀ ਕਿ ਉਹਨੂੰ ਮਤਲਬ ਕਿਸੇ ਕੰਮ ਗਿਆ ਤਾਂ ਉਹਨੂੰ ਹੋਰ ਕਿਸੇ ਕੰਮ 'ਚ ਲੈ ਜਾਓ, ਕਿਉਂਕਿ ਸਰਕਾਰ ਨੂੰ ਚਾਹੀਦਾ ਇਸ ਗੱਲ 'ਤੇ ਧਿਆਨ ਦੇਣਾ ਕਿ ਬੜੇ ਪਰਿਵਾਰ ਨੇ ਪਿੱਛੇ, ਬਾਅਦ 'ਚੋਂ ਅਸੀਂ ਭਟਕਦੇ ਫਿਰਦੇ ਹਾਂ। ਅਸੀਂ ਹੁਣ ਸਰਕਾਰ ਕੋਲ ਮੰਗ ਕਰਦੇ, ਹੁਣ ਸਰਕਾਰ ਸਾਡੀ ਗੱਲ ਨਹੀਂ ਸੁਣਨ ਦੀ। ਭੇਜ ਦਿੱਤਾ ਉਹਨਾਂ ਨੂੰ ਪਹਿਲੇ ਉਹਨਾਂ ਨੂੰ ਸਾਰਿਆਂ ਨੇ।
ਕੀ ਮੰਗ ਕਰਦੇ ਹੋ ਸੈਂਟਰ ਸਰਕਾਰ ਗਾੜੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਗਾੜੀ ਕੀ ਅਪੀਲ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਛੋਟੇ ਛੋਟੇ ਬੱਚੇ ਆ, ਕਈਆਂ ਦੇ ਪਰਿਵਾਰ, ਕਈਆਂ ਦੇ ਪੁੱਤ ਨੇ, ਕਈਆਂ ਦੇ ਪਤੀ ਨੇ, ਅਤੇ ਤੁਸੀਂ ਮਤਲਬ ਜੋ ਵੀ ਤੁਹਾਡੇ ਕੋਲ ਬਣਦਾ ਆ, ਤੁਹਾਡੇ ਹੱਥ 'ਚ ਆ ਸਾਰਾ ਕੁਛ, ਅਤੇ ਉਹਨਾਂ ਨੂੰ ਠੀਕ ਠਾਕ ਪੰਜਾਬ ਵਾਪਸ ਲਿਆਂਦਾ ਜਾਵੇ ਜਿੱਥੇ ਵੀ ਹੈਗੇ ਨੇ। ਹਾਂਜੀ, ਸਾਡੇ ਤੱਕ ਉਹਨਾਂ ਦੀ ਜਾਣਕਾਰੀ ਪਹੁੰਚਾਈ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਹੀਰਾ ਸਿੰਘ ਦੇ ਪਰਿਵਾਰ ਨੇ, ਧਰਮ ਪਤਨੀ ਨੇ। ਤੁਸੀਂ ਦੇਖਿਆ ਜਿਹੜਾ ਕਿ ਰਸ਼ੀਆ ਦੀ ਜੰਗ ਵਿੱਚ ਚਲਾ ਗਿਆ ਵਾ ਅਤੇ ਇੱਥੋਂ ਰੋਜੀ ਰੋਟੀ ਵਾਸਤੇ, ਕਮਾਉਣ ਵਾਸਤੇ ਗਿਆ ਸੀ, ਪਰ ਮਜਬੂਰੀਆਂ ਕਰਕੇ ਜਿਹੜਾ ਉੱਥੇ ਜਾਂ ਕਹਿ ਲਓ ਵੀ ਲਾਲਚ ਦਿੱਤਾ ਗਿਆ ਅਤੇ ਉਹਨੂੰ ਰਸ਼ੀਆ ਜੰਗ ਵਿੱਚ ਭੇਜ ਦਿੱਤਾ ਗਿਆ। ਅੱਜ 3 ਮਹੀਨੇ ਹੋ ਗਏ ਨੇ, ਕਿਸੇ ਤਰ੍ਹਾਂ ਪਰਿਵਾਰ ਦਾ ਰਾਬਤਾ ਨਹੀਂ ਹੋਇਆ। ਲਾਸਟ ਗੱਲ ਹੋਈ ਸੀ ਅਤੇ ਅੱਜ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਬੱਚਾ ਜਿਹੜਾ ਬੇਟਾ ਬਿਮਾਰ ਆ, ਉਸ ਦੀ ਰੋਜੀ ਰੋਟੀ ਵਾਸਤੇ ਗਿਆ ਸੀ। ਸੋਚਿਆ ਸੀ ਬੜੇ ਸੁਪਨੇ ਕਿ ਪੁੱਤ ਦਾ ਇਲਾਜ ਕਰਾਊਂਗਾ, ਪਰ ਸੁਪਨੇ ਕਿਤੇ ਕਿਤੇ ਅਧੂਰੇ ਰਹਿ ਗਏ ਨੇ। ਇਸ ਕਰਕੇ ਸਾਡੀ ਵੀ ਸਰਕਾਰ ਗਾੜੀ, ਪ੍ਰਸ਼ਾਸਨ ਗਾੜੀ ਮੰਗ ਆ ਕਿ ਉਸ ਨੂੰ ਜਿਹੜਾ ਵਾਪਸ ਜਲਦ ਤੋਂ ਜਲਦ ਲਿਆਂਦਾ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।